ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਛੱਬੀ ਜਨਵਰੀ ਨੂੰ ਲੈ ਕੇ ਗਣਤੰਤਰ ਦਿਵਸ ਦੀ ਗੱਲ ਕਰਾਂਗੇ। ਅੱਜ ਦੇਸ਼ ਭਰ ਦੇ ਵਿੱਚ ਜਿਹੜਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਭੋਏ ਹਲਕੇ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਦਫ਼ਤਰ ਦੇ ਵਿੱਚ ਵੀ ਜਿਹੜਾ ਇੱਥੇ ਗਣਤੰਤਰ ਦਿਵਸ ਮਨਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਇੱਥੇ ਇਕੱਠੇ ਨੇ ਲੋਕ ਸਾਰੇ ਹੋਏ ਦੇ, ਝੰਡਾ ਫਹਿਰਾਇਆ ਗਿਆ ਹੁਣੇ। ਤੇ ਇਸ ਮੌਕੇ ਦੀਆਂ, ਪਵਿੱਤਰ ਮੌਕੇ ਦੀਆਂ ਜਿਹੜੀਆਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਜਿੱਥੇ ਮੁਬਾਰਕਾਂ ਦਿੱਤੀਆਂ ਗਈਆਂ, ਉੱਥੇ ਬਲਾਕ ਪ੍ਰਧਾਨ ਹਰਸ਼ ਸ਼ਰਮਾ ਜੀ ਉਹਨਾਂ ਵੱਲੋਂ ਵੀ ਜਿਹੜੀਆਂ ਦੇਸ਼ ਦੇ ਵਾਸੀਆਂ ਨੂੰ ਜਿਹੜੀਆਂ ਮੁਬਾਰਕਾਂ ਦਿੱਤੀਆਂ ਗਈਆਂ। ਗੱਲਬਾਤ ਸੁਣਾਉਣਾ ਇਹਨਾਂ ਨੇ ਕੀਤੀ ਹੋਈ।
ਅੱਜ ਸਾਡੇ ਦੇਸ਼ ਦਾ ਜਿਹੜਾ ਇੱਕ ਇਤਿਹਾਸਕ ਦਿਨ ਹੈ, ਅੱਜ ਗਣਤੰਤਰਤਾ ਦਿਵਸ ਜਿਹੜਾ ਹੈ ਛਿਹੱਤਰਵਾਂ ਸਾਡੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੈ। ਔਰ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਘੁਲਾਟੀਏ ਸੀ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਔਰ ਅੱਜ ਜਿਹੜਾ ਸਹੀ ਮਾਇਨਿਆਂ 'ਚ ਦੇ ਵਿੱਚ ਸਾਡਾ ਦੇਸ਼ ਜਿਹੜਾ ਹੈ ਆਪਣਾ ਕਾਨੂੰਨ, ਆਪਣਾ ਸੰਵਿਧਾਨ ਜਿਹੜਾ ਉਹ ਲਾਗੂ ਹੋਇਆ ਹੈ। ਤੇ ਮੈਂ ਸਾਰੇ ਹੀ ਜਿਹੜੇ ਦੇਸ਼ 'ਚ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਮੈਂ ਨਮਨ ਕਰਦਾ ਔਰ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦੇਣਾ। ਜੈ ਹਿੰਦ।
ਮੈਂ ਬਲਾਕ ਕਾਂਗਰਸ ਪ੍ਰਧਾਨ ਤਾਰਾਗੜ੍ਹ ਭੋਆ। ਇਹ ਜਿਹੜਾ ਅਵਸਰ ਹੈ ਗਣਤੰਤਰਤਾ ਦਿਵਸ ਸਾਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ। ਮੈਂ ਇਸ ਪਾਵਨ ਅਵਸਰ ਦੇ ਉੱਤੇ ਭੋਆ ਵਿਧਾਨ ਸਭਾ ਹਲਕੇ ਦੇ ਸਾਰੇ ਜਿਹੜੇ ਵੋਟਰਸ ਨੇ ਔਰ ਸਪੋਰਟਰਸ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਨਾ ਕਿ ਇੱਦਾਂ ਹੀ ਜਿਹੜਾ ਦੇਸ਼ ਹੈ ਤਰੱਕੀ ਕਰਦਾ ਰਹੇ ਔਰ ਆਪਾਂ ਵੱਧ ਫੁੱਲ ਸਕੀਏ, ਅਗ- ਅਗਲੇ ਪਾਸੇ ਅਗਲੇ ਪਾਸੇ ਵੱਲ ਵਧੀਏ। ਔਰ ਨਾਲ ਦੇ ਨਾਲ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ, ਉਹਨਾਂ ਨੂੰ ਵੀ ਯਾਦ ਕੀਤਾ ਜਾਏ, ਜਿਨ੍ਹਾਂ ਦੀ ਸਦਕਾ ਜਿਹੜੀ ਇਹ ਅੱਜ ਆਪਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਛਿਹੱਤਰਵਾਂ। ਸੋ ਬਹੁਤ ਬਹੁਤ ਸਭ ਦੀ ਮਿਹਰਬਾਨੀ ਹੈ। ਇੱਕ ਵਾਰੀ ਫਿਰ ਤੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਭੋਆ ਹਲਕੇ ਦੇ ਸਾਰੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਧੰਨਵਾਦ।